ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕਿੱਦਾਂ ਸਾਰੇ ਮੇਰੇ ਦੋਸਤ ਪਿਆਰੇ? ਸਾਰੇ ਘੈਂਟ ਆ ਤੇ ਘੈਂਟ ਹੀ ਰਹੋਗੇ। ਤੇ ਪਿਛਲੇ ਦਿਨੀਂ ਆਪਾਂ ਇਮੀਗ੍ਰੇਸ਼ਨ 'ਚ ਗਏ ਸੀ ਤੇ ਸਾਰੀਆਂ ਜੋ ਵੀ ਆਪਾਂ ਨੂੰ ਆਪਣੇ ਤੁਹਾਡੇ ਰਿਲੇਟਡ ਕੋਈ ਗੱਲ ਮਿਲਦੀ ਹੈ ਜਾਂ ਸਾਨੂੰ ਕੋਈ ਮਿਲਦੀ ਆ ਕੋਈ ਵੀ ਇਨਫੋਰਮੇਸ਼ਨ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਤੇ ਮੇਰੇ ਦਰਸ਼ਕਾਂ ਨੂੰ ਸਾਰਿਆਂ ਨੂੰ, ਮੇਰਾ ਚੈਨਲ ਦੇਖਦੇ ਆ ਜਿਹੜੇ, ਉਹਨਾਂ ਸਾਰਾ ਧੰਨਵਾਦ। ਜਿਨ੍ਹਾਂ ਨੇ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ, ਜਿਹੜੀ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੇ। ਤੇ ਜਿੱਦਾਂ ਆਪਾਂ ਗਏ ਸੀ ਪਹਿਲਾਂ ਇਮੀਗ੍ਰੇਸ਼ਨ 'ਚ, ਉਹਦੇ ਆਪਾਂ ਵਾਪਸ ਆ ਗਏ ਸੀ, ਆਪਣੇ ਜਿਹੜੇ ਬਾਇਓਮੈਟਰਿਕ ਫਿੰਗਰ ਨਹੀਂ ਹੋਏ ਸੀਗੇ। ਤੇ ਉਹਦੇ ਕੁਛ ਗੱਲਾਂ ਬਹੁਤ ਜ਼ਿਆਦੀਆਂ ਸਿੱਖਣ ਨੂੰ ਮਿਲੀਆਂ ਉੱਥੋਂ ਤੇ ਤੁਹਾਡੇ ਨਾਲ ਸ਼ੇਅਰ ਵੀ ਕੀਤੀਆਂ ਆਪਾਂ, ਤੇ ਬਾਕੀ ਵੀ ਆਪਾਂ ਸ਼ੇਅਰ ਕਰਦੇ ਰਵਾਂਗੇ। ਤੇ ਉਦੋਂ ਬਾਅਦ 'ਚ ਆਪਾਂ ਉਹਨਾਂ ਨੇ ਟਾਈਮ ਦਿੱਤਾ ਸੀਗਾ ਆਪਾਂ ਨੂੰ ਫਿੰਗਰ ਕਰਾਉਣ ਦਾ, ਤੇ ਆਪਾਂ ਦੂਜੇ ਦਿਨ ਫਿੰਗਰ ਕਰਵਾ ਜਾਂਦੇ ਆਪਣੇ, ਜਾਣੀ ਬਾਇਓਮੈਟਰਿਕ ਜਿਹੜੇ ਹੋ ਗਏ। ਤੇ ਆਪਾਂ ਉਹਨਾਂ ਨੂੰ ਵੀ, ਜਿਹੜੇ ਆਉਣ ਵਾਲੇ ਆ ਬੰਦੇ, ਜਿਨ੍ਹਾਂ ਨੇ ਦੁਬਾਰਾ ਆਉਣਾ ਜਾਂ ਆ ਚੁੱਕੇ ਹੈਗੇ, ਤੇ ਉਹਨਾਂ ਆਪਾਂ ਜਿਹੜੇ ਜਦੋਂ ਆਪਾਂ ਇੰਡੀਆ ਤੋਂ ਏਜੰਟ ਨਾਲ ਆਪਾਂ ਕੋਈ ਵੀ ਗੱਲ ਕਰਦੇ ਹਾਂ, ਇਹ ਕੁਐਸਚਨ ਤੁਸੀਂ ਵੀ ਉਹਨਾਂ ਨੂੰ ਕਰਿਆ ਕਰੋ, ਕਿਉਂਕਿ ਜਿਹੜੀ ਤੁਹਾਨੂੰ ਪ੍ਰੋਬਲਮ ਆ ਜਿਹੜੀ ਇੱਥੇ ਆ ਕੇ ਜਿਹੜੀ ਨਾ ਪਵੇ। ਤੇ ਬਹੁਤ ਜ਼ਿਆਦਾ ਗੱਲਾਂ ਉੱਥੇ ਸਿੱਖਣ ਨੂੰ ਮਿਲੀਆਂ। ਜਦੋਂ ਜਿਹੜੇ ਨਵੇਂ ਬੰਦੇ ਆਏ, ਉਹਨਾਂ ਨਾਲ ਗੱਲਬਾਤ ਕੀਤੀ ਹੋਈ ਤਾਂ ਉਹਨਾਂ ਨੇ ਪੁੱਛਿਆ ਵੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੇ, ਅਸੀਂ ਇੰਨਾ ਟਾਈਮ ਹੋ ਗਿਆ ਇਹਨੂੰ, ਵੀ ਅਸੀਂ ਨਵੇਂ ਆਏ, ਵੀ ਸਾਡੇ ਨਾਲ ਗੱਲਬਾਤ ਹੋਈ ਆ। ਤੇ ਬਹੁਤ ਜ਼ਿਆਦਾ ਹਰੇਕ ਬੰਦਾ ਜਿਹੜਾ ਆਉਂਦਾ ਗਾ, ਆਪਾਂ ਇੰਡੀਆ ਤੋਂ ਜੇ ਆਪਣਾ ਨਹੀਂ ਕੰਮ ਚੱਲਦਾ ਕਿਸੇ ਵੀ ਪ੍ਰਕਾਰ ਦਾ, ਉੱਥੇ ਕਿਸੇ ਦੇ ਨਹੀਂ ਪੈਸੇ ਬਣਦੇ, ਨਹੀਂ ਲੋਟ ਆਉਂਦਾ, ਆਪਾਂ ਫੇਰ ਹੀ ਵਿਦੇਸ਼ ਨੂੰ ਭੱਜਦੇ ਹਾਂ। ਤੇ ਇੱਥੇ ਆ ਕੇ ਵੀ ਜੇ ਆਪੇ ਉਹ ਆਪਣੇ ਨਾਲ ਉਹੀ ਕੰਮ ਹੋਵੇ ਤੇ ਬਹੁਤ ਜ਼ਿਆਦਾ ਮਾੜੀ ਗੱਲ ਆ, ਸਿਰਫ ਏਜੰਟਾਂ ਵਾਸਤੇ। ਤੇ ਇੱਥੇ ਵੀ ਬਹੁਤ ਹੈਗੇ ਆ ਮੁੰਡੇ ਆਪਣੇ ਜਿਹੜੇ ਉਹਨਾਂ ਨੂੰ ਪਤਾ ਹੁੰਦਾ ਕੰਪਨੀ ਕਿੱਦਾਂ ਦੀ, ਉਸੇ ਕੰਪਨੀ 'ਚ ਉਹ ਸੱਦਦੇ ਆ ਤੇ ਬਾਕੀ ਚੇਂਜ ਵੀ ਕਰਵਾ ਦਿੰਦੇ ਆ। ਇੱਥੇ ਵੀ ਕਾਫੀ ਮੁੰਡੇ ਹੈਗੇ ਆ ਆਪਣੇ, ਪਰ ਆਪਾਂ ਉਹਦੇ ਕੰਮ ਦੇ ਵਿੱਚ ਹੈ ਨਹੀਂ ਗੇ ਮੰਗਵਾਉਣ ਦੇ ਵਿੱਚ। ਤੇ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ ਕਿਸੇ ਵੀ ਕੰਮ 'ਤੇ, ਉੱਥੋਂ ਜੀ ਸੈਲਰੀਆਂ ਦੀ ਗੱਲ ਕਰਦੇ ਆ ਵੀ ਤੁਹਾਡੀ 700 ਹੋਊ, 750 ਹੋਊਗੀ। ਉਹਨਾਂ ਨੂੰ ਬਲਕਿ ਜਿਹੜੀ ਇੱਥੇ ਰੋਮਾਨੀਆ ਦੇ ਵਿੱਚ ਕੰਪਨੀ ਆ, ਉਹਨਾਂ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ, ਕੁਝ ਵੀ ਨਹੀਂ ਪਤਾ। ਤੇ ਉਹ ਲਿਖ ਦਿੰਦੇ ਆ, ਆਪਾਂ ਤੋਂ ਐਗਰੀਮੈਂਟ ਸਾਈਨ ਕਰਵਾ ਲੈਂਦੇ, ਸਾਰਾ ਕੁਛ ਕਰਵਾ ਲੈਂਦੇ ਹਾਂ, ਬਲਕਿ ਇੱਥੇ ਆ ਕੇ ਕਈ ਕੰਪਨੀਆਂ ਦੇ ਵਿੱਚ ਨਹੀਂ ਹੁੰਦਾ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਗੱਲ। ਤੇ ਜਿਹੜੀ ਜਿੱਦਾਂ ਮੈਨੂੰ ਬੰਦੇ ਮਿਲੇ ਆ ਇੱਥੇ, ਤੇ ਉਹਨਾਂ ਨੇ ਬਹੁਤ ਜਾਣੀ ਕਿ ਅਫਸੋਸ ਵਾਲੀ ਗੱਲ ਆ ਵੀ ਇੰਨੇ ਕੋਈ 3 ਲੱਖ ਲਾ ਕੇ ਆਇਆ, ਕੋਈ 3.5, ਕੋਈ 4 ਲੱਖ, ਤੇ ਇੱਕ ਅੱਧਾ ਬੰਦਾ ਸੀ ਜਿਹੜਾ 2.5 ਲੱਖ ਰੁਪਈਆ ਲਾ ਕੇ ਆਇਆ ਗਾ। ਤੇ ਕਿਉਂਕਿ ਆਪਾਂ ਜਿਹੜੇ ਪੈਸੇ ਚੱਕ ਕੇ ਆਉਣੇ ਆ, ਵਿਆਜ 'ਤੇ ਚੱਕ ਕੇ ਆਉਣੇ ਆ, ਆਪਾਂ ਆਪਣੇ ਕੋਲੇ ਤਾਂ ਕਿਸੇ ਕੋਲੇ ਵੀ ਨਹੀਂ ਹੁੰਦੇ। ਜਿਹੜਾ ਦੁਖੀ ਹੁੰਦਾ ਬੰਦਾ, ਜਦੋਂ ਉੱਥੇ ਆਪਣੇ ਕੋਲ ਜੋਬ ਨਹੀਂ ਮਿਲਦੀ, ਕੋਈ ਪ੍ਰਾਈਵੇਟ ਜੋਬ ਨਹੀਂ ਚੱਜ ਨਾਲ ਮਿਲਦੀ, ਗੌਰਮੈਂਟ ਦਾ ਜੋਬ ਆਪਾਂ ਨੂੰ ਮਿਲਣੀ ਕਿੱਥੇ ਹੈ? ਜਦੋਂ ਆਪਾਂ ਇੰਡੀਆ ਕਿਤੇ ਪੰਜਾਬ ਤੋਂ ਹੋ ਗਏ, ਕਿਤੋਂ ਰਾਜਸਥਾਨ ਤੋਂ, ਕਿਤੋਂ ਕਿਹੜੇ ਏਰੀਏ ਤੋਂ ਆਪਾਂ ਮਰਜ਼ੀ, ਸਾਰੇ ਦੁਖੀ ਬੰਦੇ ਆਉਂਦੇ ਆ ਤੇ ਆਪਣਾ ਪਰਿਵਾਰ ਪਾਲਣ ਆਉਂਦੇ ਆ। ਜੇ ਆਪਾਂ ਨੂੰ ਇੱਥੇ ਆ ਕੇ ਵੀ ਉਨੀ ਸੈਲਰੀ ਨਾ ਮਿਲੇ ਤਾਂ ਆਪਣੇ ਵਾਸਤੇ ਫਿੱਟੇ ਲਾਹਨਤ। ਤੇ ਇੱਦਾਂ ਹੀ ਇੱਥੇ ਕਈ ਕਾਫੀ ਮੁੰਡਿਆਂ ਨਾਲ ਹੋਇਆ, ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ, ਭਾਜੀ ਕਿੰਨੀ ਸੈਲਰੀ ਮਿਲਦੀ ਆ ਐਂ ਜੋ, ਅਤੇ ਚਲੋ ਜੀ, ਸਾਰੀਆਂ ਗੱਲਾਂ ਸ਼ੇਅਰ ਹੁੰਦੀਆਂ ਹੁੰਦੀਆਂ ਅਤੇ ਕਿੰਨਾ ਟਾਈਮ ਹੋ ਗਿਆ, 3-3 ਮਹੀਨੇ ਹੋ ਗਏ ਇਹਨੂੰ। ਚਲੋ ਬਾਇਓਮੈਟਰਿਕ ਉਹਨਾਂ ਦੇ ਹੋ ਗਏ ਅਤੇ ਉਹਨਾਂ ਨੂੰ 5 ਤੋਂ 7 ਬੰਦਿਆਂ ਨੂੰ ਜਿਹੜਾ ਫਾਈਨ ਵੀ ਪਿਆ। ਚਲੋ ਜਿੱਦਾਂ ਮਰਜ਼ੀ ਇਮੀਗ੍ਰੇਸ਼ਨ 'ਚ ਉਹਨਾਂ ਨੇ ਗੱਲਬਾਤ ਕੀਤੀ ਅਤੇ ਉਹਨਾਂ ਦੇ ਬਾਇਓਮੈਟਰਿਕ ਹੋ ਗਏ ਅਤੇ ਬਹੁਤ ਵਧੀਆ ਹੋ ਗਏ। ਫਿਰ ਵੀ ਆਪਾਂ ਉਹਨਾਂ ਨੂੰ ਬੰਦਿਆਂ ਨੂੰ ਹੌਸਲਾ ਦਿੱਤਾ ਇਸੇ ਗੱਲ ਦਾ ਵੀ ਤੁਸੀਂ ਬਹੁਤ ਵਧੀਆ ਕੰਟਰੀ ਦੇ ਵਿੱਚ ਆਏ ਹੋ, ਕਿਉਂਕਿ ਸਾਨੂੰ ਵੀ ਜਿਹੜੇ 5-5 ਸਾਲ ਹੋ ਗਏ ਇੱਥੇ ਆਇਆਂ ਨੂੰ, ਅਤੇ ਵੀ ਤੁਸੀਂ ਬਹੁਤ ਵਧੀਆ ਆ ਗਏ। ਚਲੋ ਬਾਕੀ ਤੁਹਾਡਾ ਮੈਟਰ ਆ ਕਰਦਾ ਵੀ ਤੁਸੀਂ ਕੀ ਕਰਨਾ ਅੱਗੇ, ਠੀਕ ਆ। ਅਤੇ ਮੈਟਰ ਉਹਨਾਂ ਦਾ, ਬਲਕਿ ਹਜੇ ਤਾਂ ਉਹਨਾਂ ਦਾ ਬਾਇਓਮੈਟਰਿਕ ਹੋ ਗਏ ਅਤੇ ID ਵੀ ਬਣ ਗਈ, ਬਣ ਜੂਗੀ, ਚਲੋ ਹੋਰ ਮਹੀਨੇ ਤੱਕ ID ਵੀ ਆ ਜੂ। ਅਤੇ ਪਰ ਸੈਲਰੀ ਵਾਸਤੇ ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਅਤੇ ਸੈਲਰੀ ਵਾਸਤੇ ਭਾਅ ਜੀ ਕਹਿੰਦੇ 7 ਤੋਂ ਲੈ ਕੇ 750 ਡਾਲਰ ਤੱਕ ਸਾਡੀ ਸੈਲਰੀ ਜਿਹੜੀ ਇਨਕਲੂਡ ਹੋਈ ਸੀ, ਅਤੇ ਬਲਕਿ ਜਿਹੜੀ ਸਾਨੂੰ ਇੱਥੇ ਆ ਕੇ ਨਹੀਂ ਮਿਲਦੀ। ਕਿੰਨੀ ਮਿਲਦੀ ਆ? ਕਿਸੇ ਨੂੰ ਤਾਂ 450 ਮਿਲਦੀ ਆ। ਕਈ ਬੰਦੇ ਤਾਂ ਇਹੋ ਜਿਹੇ ਸੀ ਹੈਲਪਰ ਜਿਨ੍ਹਾਂ ਦੀ ਸੈਲਰੀ 250 ਡਾਲਰ ਸੀਗੀ। ਉਹ ਕੀ ਕਰਨਗੇ, ਕੀ ਕਮਾਉਣਗੇ ਅਤੇ ਕੀ ਘਰੇ ਪਾਉਣਗੇ? ਕਹਿੰਦੇ ਭਾਅ ਜੀ ਅਸੀਂ ਕੁਛ ਵੀ ਨਹੀਂ ਕਰ ਸਕਦੇ। ਤੇਰੇ ਵਿੱਚ ਕੋਈ ਵੀ ਨਹੀਂ ਕੁਛ ਵੀ ਨਹੀਂ ਕਰ ਸਕਦਾ। ਜਿੰਨੀ ਉਹਨਾਂ ਦੀ ਸੈਲਰੀ ਲੱਗ ਕੇ ਆਈ ਆ ਉੱਥੋਂ ਇੰਡੀਆ ਤੋਂ ਇੱਥੇ ਆ ਕੇ, ਉਹਨਾਂ ਦਾ ਸਾਰਾ ਫੂਡ ਦੇ ਪੈਸੇ ਕੱਟ ਲਏ ਵਿੱਚੋਂ, ਅਕੋਮੋਡੇਸ਼ਨ ਦੇ ਪੈਸੇ ਕੱਟ ਲਏ ਅਤੇ ਟਰਾਂਸਪੋਰਟ ਦੇ ਪੈਸੇ ਵੀ ਕੱਟ ਲਏ। ਜੋ ਵੀ ਇਹਨਾਂ ਦਾ ਵਿੱਚ ਉਹਨਾਂ ਨੇ ਇੰਕਲੂਡ ਕੀਤਾ, ਫੂਡ ਦੇ ਪੈਸੇ, ਅਕੋਮੋਡੇਸ਼ਨ 'ਤੇ ਸਾਰੇ ਪੈਸੇ ਉਹਨਾਂ ਨੇ ਵਿੱਚੋਂ ਕੱਟ ਕੱਟ ਕੇ ਕਿਸੇ ਨੂੰ ਤਾਂ 450, ਕਿਸੇ ਨੂੰ 250, ਕਿਸੇ ਨੂੰ 350 ਦੇ ਰਹੀ ਹੈ ਉਹ ਕੰਪਨੀ। ਇੱਥੋਂ ਥੋੜ੍ਹੀ ਦੂਰ ਹੀ ਹੈ ਸਾਡੇ ਤੋਂ ਕੰਪਨੀ। ਅਤੇ ਜੇ ਉਹਨਾਂ ਦੇ ਬਾਇਓਮੈਟਰਿਕ ਨਹੀਂ ਹੁੰਦੇ ਤਾਂ ਇਹਨਾਂ ਵਾਸਤੇ ਤਾਂ ਵੱਡੀ ਪ੍ਰੋਬਲਮ ਹੈਗੀ ਹੈਗੀ ਸੀ। ਅਤੇ ਬਾਕੀ ਜਾ ਕੇ ਏਜੰਟਾਂ ਨਾਲ ਵੀ ਇਹਨਾਂ ਨੇ ਲੜਨਾ। ਉਹਨਾਂ ਏਜੰਟਾਂ ਨੂੰ ਵੀ ਕਹਿੰਦੇ ਜਿਹੜੇ ਇੰਡੀਆ ਤੋਂ ਚਾਹੇ ਤੇ ਵੀ ਇੱਦਾਂ ਨਾ ਕਰਿਆ ਕਰੋ, ਜਿਹੜੀ ਵੀ ਗੱਲ ਹੁੰਦੀ ਹੈ ਉਹਨਾਂ ਨਾਲ ਕਲੀਅਰ ਕਰ ਦਿਆ ਕਰੋ ਅਤੇ ਜਿਹੜੀ ਸੈਲਰੀ ਆ ਉਹਦੀ ਪ੍ਰੋਪਰ ਜਿਹੜੀ ਉਹਨਾਂ ਨੂੰ ਇੱਥੇ ਮਿਲ ਸਕੇ। ਅਤੇ ਕਿਉਂਕਿ ਜਿਹੜੇ ਪਹਿਲਾਂ ਬੰਦੇ ਖਰਾਬ ਹੁੰਦੇ ਸੀ ਕਿ ਉਹ ਤਾਂ ਡੌਂਕੀਆਂ ਲਾ ਕੇ ਚਲੇ ਗਏ, ਕੋਈ 300 ਯੂਰੋ, 3000 ਯੂਰੋ ਲਾ ਕੇ ਗਿਆ, ਕੋਈ 4000 ਯੂਰੋ ਲਾ ਕੇ, ਕਿਉਂਕਿ ਸ਼ੈਂਗਨ 'ਚ ਆਉਣ ਦਾ ਕਰਕੇ। ਹੁਣ ਵੀ ਜਿਹੜੇ ਜਿੱਦਾਂ ਇੰਨੀ ਸੈਲਰੀ ਮਿਲ ਰਹੀ ਹੈ ਜਿਨ੍ਹਾਂ ਨੂੰ ਸੈਲਰੀ ਜਿਵੇਂ 250 ਡਾਲਰ ਮਿਲਦੀ ਹੈ ਕਿਸੇ ਨੂੰ, ਜਿਹੜਾ ਹੈਲਪਰ ਉਹਦੀ 250 ਡਾਲਰ, ਮੈਨੂੰ ਖੁਦ ਉਹਨਾਂ ਨੇ ਬੰਦੇ ਨੇ ਦੱਸਿਆ ਕਿ ਇਹਦੇ 450 ਵੀ ਪੈਸੇ ਕੱਟ ਲੈਂਦੇ ਆ ਅਤੇ ਐਂ ਕਰਕੇ ਜੋ ਵੀ ਕੱਟ ਲੈਂਦੇ ਜਾਣੀ ਕਿ ਪੈਸੇ। ਅਤੇ ਫੇਰ ਹੀ ਬੰਦਾ ਅੱਗੇ ਦੀ ਸੋਚਦਾ ਵੀ ਅਸੀਂ ਨਹੀਂ ਇੱਥੇ ਰਹਿਣਾ ਰੋਮਾਨੀਆ ਦੇ ਵਿੱਚ, ਵੀ ਅਸੀਂ ਅੱਗੇ ਕਿਸੇ ਹੋਰ ਕਿਸੇ ਦਾ ਕਿਸੇ ਵੀ ਰਿਲੇਸ਼ਨ 'ਚ ਕੋਈ ਫੈਮਿਲੀ ਆ, ਕੋਈ ਰਿਸ਼ਤੇਦਾਰ ਆ, ਕੋਈ ਵੀ ਆ, ਅਤੇ ਉਹ ਫਿਰ ਅੱਗੇ ਜਾਣ ਦਾ ਵੀ ਸੋਚਦਾ ਵੀ ਅੱਗੇ ਪੇਪਰ ਪੁਰਤਗਾਲ ਪੇਪਰ ਲਾ ਦਾਂਗੇ ਜਾਂ ਪੋਲੈਂਡ ਜਾਂ ਕਿਤੇ ਵੀ, ਜਾਣੀ ਕਿ ਜਿੱਦਾਂ ਦੀ ਸੈਟਿੰਗ ਹੁੰਦੀ ਹੈ, ਅਗਲਾ ਫੇਰ ਹੀ ਇੱਥੋਂ ਅੱਗੇ ਮੂਵ ਹੋਣ ਦੀ ਸੋਚਦਾ ਗਾ। ਬਾਕੀ ਜਿਨ੍ਹਾਂ ਨੇ ਮੂਵ ਹੋਣਾ ਗਾ ਇੱਥੋਂ ਰੋਮਾਨੀਆ ਤੋਂ ਆ ਕੇ ਹੋਣਾ ਹੈ। ਅਤੇ ਬਾਕੀ ਕੰਟਰੀ ਨਹੀਂ ਮਾੜੀ, ਬਹੁਤ ਵਧੀਆ ਕੰਟਰੀ, ਠੰਡੀ ਕੰਟਰੀ ਹੈ। ਇੱਦੋਂ ਸਸਤੀ ਕੋਈ ਵੀ ਕੰਟਰੀ ਨਹੀਂ ਜਿਹੜੀ ਇੰਡੀਆ ਤੋਂ ਆਪਾਂ ਇੱਥੇ ਯੂਰਪ ਨੂੰ ਨਾਲ, ਸਾਰੇ ਯੂਰਪ ਨੂੰ ਮੇਲਦੀ ਆ, ਜੋੜ ਮੇਲਾ ਹੁੰਦਾ ਜਿਹੜਾ ਯੂਰਪ ਦੇ ਨਾਲ, ਅਤੇ ਬਹੁਤ ਵਧੀਆ ਕੰਟਰੀ ਆ। ਸਾਨੂੰ ਵੀ ਕਾਫੀ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ। ਅਤੇ ਇਸੇ ਕਰਕੇ ਤੁਹਾਡੇ ਨਾਲ ਜੋ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।